ਲਾਉਣੇ ਆ।
ਲਓ ਜੀ, ਤੁਸੀਂ ਦੇਖ ਰਹੇ ਹੋ ਲਾਈਵ ਕ੍ਰਿਕਟ ਦਾ ਮੈਚ ਟੂਰਨਾਮੈਂਟ।
ਲਾ ਦਿਓ ਗੱਲ ਟਿਕਾਣੇ। ਲੈ ਵੀ ਇਧਰਲੇ ਬੰਨੇ ਮੁਕਾਬਲਾ ਪਲੇ ਕਰਦੀ ਆਪਾਂ। ਮੇਰੀ ਬੇਨਤੀ ਵੀਰਾਂ ਸਾਡਿਆਂ ਨੂੰ, ਵੱਡਾ ਮੈਚ ਜਿਹੜਾ ਕਦੇ ਸ਼ੁਰੂ ਵਸਿਆ ਪਿੰਡ ਹੈ।
ਵਾਹ!
ਆਓ ਆ ਗਿਆ ਕਦੇ ਮੰਗੂ ਕਬਰ ਵਾਲੇ ਪਿੰਡ ਦਾ, ਦੁਨੀਆ ਦਾ ਕਦੇ ਮਹਾਨ, ਦੁਨੀਆ ਦਾ ਕਦੇ ਰੁਸਤਮੇ ਕਦੇ ਖਿਡਾਰੀ ਹੈ ਮੇਰੇ ਵੀਰੋ। ਜਿਹੜੇ ਖਿਡਾਰੀ ਨੇ ਅੱਜ ਖੇਡਣਾ ਹਰੀਪੁਰੇ ਦਾ ਕਦੇ ਪੁੱਤਵਾੜਾ। ਦੂਜੇ ਬੰਨੇ ਟੀਮ ਆ ਗਿਆ ਕਦੇ ਧਰਮੋ ਵਾਲਾ ਪਿੰਡ ਹੈ, ਜਲਾਲਾਬਾਦ ਦਾ ਕਦੇ ਇਲਾਕਾ ਪੈਂਦਾ ਹੈ ਔਰ ਧਰਮ ਟੀਮ ਨੂੰ ਕਦੇ ਬਣਾ ਕੇ ਲੈ ਕੇ ਆਇਆ। ਜੌਂਟੀ ਆ ਗਿਆ ਉਧਰਲੇ ਪਾਸੇ। ਲਕਸ਼ ਵਰਗੇ ਕਦੇ ਮੁੰਡੇ ਨੇ ਜਿਹੜੇ ਕਦੇ ਖੇਡਦੇ ਕਦੇ ਨਜ਼ਰ ਆਉਣਗੇ। ਪਾਇਆ ਤੇ ਜੱਟ ਦੇ ਐਨ ਮੇਰੇ ਵੀਰੋ ਗੱਲਾਂ ਟਿਕਾਣੇ ਐ। ਲੈ ਵੀ ਜੱਟੇ ਗੋਪੀ ਆ ਗਿਆ ਉਧਰਲੇ ਪਾਸੇ ਦੇਖ, ਤੇ ਖੜਕਾ ਦੜਕਾ ਹੋਊਗਾ ਜ਼ਰੂਰ। ਫਾਜ਼ਿਲਕਾ ਦੀ ਕਦੇ ਟੀਮ ਹੈ ਔਰ ਪਹਿਲੀ ਬਾਲ ਜਿਹੜੀ ਕਦੇ ਮੈਦਾਨ ਦੇ ਵਿੱਚ ਕਦੇ ਕਰ ਦਿੱਤੀ ਹੈ। ਆਇਆ ਕਦੇ ਮੰਡ ਵਾਲੇ ਪਿੰਡ ਦਾ ਗੋਪੀ। ਹਾਂਜੀ, ਜਿਨ੍ਹਾਂ ਨੇ ਲੰਗਰ ਪਾਣੀ ਪ੍ਰਸ਼ਾਦਾ ਪਾਣੀ ਛਕਣਾ ਛਕ ਲਓ ਜੀ, ਬੇਨਤੀ ਭਰਾਵਾਂ ਨੂੰ। ਹਾਂਜੀ। ਹੈਲੋ, ਲਾ ਬੱਲੇ ਬੱਲੇ ਬੱਲੇ, ਵਾਹ ਓਏ ਜੰਟੀ ਦਈਓ ਰੀਸਾ ਕਮਾਲ ਕਦੇ ਕਰ ਦਿੱਤੀ ਐ। ਕਬਰ ਵਾਲੇ ਪਿੰਡ ਦਾ ਕਦੇ ਮੰਗੂ ਪਿੱਚ ਤੋਂ ਲਾਤਾ ਮੁੰਡਿਆਂ ਨੇ। ਐਨ ਮੇਰੇ ਮਿੱਤਰੋ ਕਦੇ ਸਿਰਾ ਜਿਹੜਾ ਕਦੇ ਕਰਵਾ ਦਿੱਤਾ। ਲੈ ਵੀ ਸਾਊਂਡ ਵਾਲਾ ਇੱਥੇ ਚੱਲਣ ਦੇ। ਐਨ ਘਾੜੀ ਕਦੇ ਸਿਰੇ ਲੱਗੀ ਪਈ ਐ। ਮੰਡ ਵਾਲੇ ਪਿੰਡ ਦਾ ਕਦੇ ਗੋਪੀ ਆਇਆ ਬਾਹਰ ਪਾਉਣ ਲਈ ਫੇਰ ਖਿਡਾਰੀ ਅੱਗੇ ਵੱਲ ਕਦੇ ਵਾਧਾ ਹੋਇਆ। ਉਧਰਲੇ ਪਾਸੇ ਹੋ ਕਮਾਲ ਜਾ ਰਹੀ। ਹਾਏ ਓ ਮੇਰੇ ਰੱਬਾ, ਕੈਚ ਦੋ ਜਿਹੜੇ ਕਦੇ ਛੱਡਦੇ ਐ। ਲੈ ਵੀ ਗੁਰੂ ਕਾ ਲੰਗਰ, ਮੈਂ ਬੇਨਤੀ ਕਰਾਂਗਾ ਵੀਰਾਂ ਨੂੰ, ਲਾਓ ਸਾਹਮਣੇ। ਵਾਹ ਜੀ ਵਾਹ, ਬਾਲ ਡਾਟ ਹੋ ਚੁੱਕੀ ਹੈ। ਮੈਚ ਗਰਮ ਕਰਨਾ ਪੈਣਾ ਮੰਡ ਵਾਲੀਆ, ਬਾਹਲੀ ਦੂਰੋਂ ਸੱਦਿਆ ਓਏ ਮਿੱਟੇਰੇ ਵਾਲੇ ਨੇ। ਇਧਰਲੇ ਪਾਸੇ ਫੇਰ ਓ ਬੱਲੇ, ਓਏ ਜੰਟੇ ਨੂੰ ਲੈ ਕੇ ਕਿਹੜਾ ਆਊਗਾ ਉਹ ਬਾਲ ਨੂੰ? ਵੇਖੋ ਕਿੱਥੇ ਗਈ ਐ। ਜੰਟੇ ਨੇ ਭਾਲਿਆ ਇਹ ਤੇ ਬਾਈ ਦੇ ਸੱਦੇ ਹੋਏ ਐ। ਇਧਰਲੇ ਪਾਸੇ ਫੇਰ ਨਹੀਂ ਉਹ ਰੀਸਾ ਡਾਟ।